ਸਰ, ਇੱਕ ਇੱਕ ਮਿੰਟ ਸਰ, ਕਰ
ਹਾਂ, ਮੈਂ ਗੋਲਡੀ ਸਭਰਵਾਲ, ਜ਼ਿਲ੍ਹਾ ਪ੍ਰਧਾਨ, ਭਾਰਤੀ ਜਨਤਾ party social media I T cell. ਜਿਸ ਤਰ੍ਹਾਂ ਕਿ ਤੁਸੀਂ ਸਭ ਜਾਣਦੇ ਹੋ, ਪਿਛਲੇ ਚੁਰੰਜਾ ਦਿਨਾਂ ਤੋਂ ਲਗਾਤਾਰ ਇਸ ਕਰੋਨਾ ਮਹਾਮਾਰੀ ਦੇ ਵਿੱਚ ਅਸੀਂ ਸਾਰੇ ਹੀ ਦੋਸਤ, ਮੁਨੀਸ਼ ਗੁਪਤਾ ਜੀ ਸਾਡੇ ਭਰਾ, ਬਹੁਤ ਹੀ ਅੱਛੇ ਸਾਡੇ ਮਿੱਤਰ ਨੇ, ਲੁਧਿਆਣਾ ਸ਼ਹਿਰ ਦੇ ਵਿੱਚ ਕਿਤੇ ਵੀ ਲੰਗਰ ਦੀ ਜ਼ਰੂਰਤ ਸੀ, ਸੁੱਖੇ ਰਾਸ਼ਨ ਦੀ ਜ਼ਰੂਰਤ ਸੀ, ਅਸੀਂ ਉਹਨਾਂ ਨੂੰ ਜਾ ਕੇ ਪ੍ਰੋਵਾਈਡ ਕਰਵਾਉਂਦੇ ਸੀ। ਉਸ ਦੇ ਨਾਲ ਨਾਲ ਚੌਂਕ ਚੌਰਾਹਿਆਂ ਦੇ ਵਿੱਚ ਖੜੇ ਸਾਡੇ ਪੁਲਿਸ ਮੁਲਾਜ਼ਮ, ਵਲੰਟੀਅਰ ਭਰਾ ਔਰ ਸਾਡੇ ਸਫਾਈ ਸੇਵਕ, ਸਾਰੇ ਹੀ ਲੋਕ ਕੋਸ਼ਿਸ਼ ਕਰੀਦੀ ਸੀ ਕਿ ਸਭ ਤੋਂ ਸਭ ਨੂੰ ਜਾ ਕੇ ਸੇਬ, ਕੇਲੇ, ਸੰਤਰੇ, ਦੁੱਧ, ਲੱਸੀ ਔਰ ਸਾਰੀਆਂ ਚੀਜ਼ਾਂ ਹੀ ਪ੍ਰੋਵਾਈਡ ਕੀਤੀਆਂ ਜਾਣ। ਅੱਜ ਸਾਨੂੰ ਮੁੱਖ ਉਚੇਚੇ ਤੌਰ ਦੇ ਉੱਤੇ ਸੰਕਟ ਮੋਚਨ ਹਨੂਮਾਨ ਮੰਦਿਰ ਜਗਰਾਉਂ ਪੁਲ ਦੇ ਉੱਤੇ ਸਾਡੇ ਪੰਡਤ ਬਾਬੂ ਰਾਮ ਭਾਰਦਵਾਜ ਜੀ, ਉਹਨਾਂ ਦੇ ਆਸ਼ੀਰਵਾਦ ਨਾਲ ਇਹਨਾਂ ਨੇ ਸਾਨੂੰ ਸਨਮਾਨਿਤ ਕੀਤਾ ਹੈ, ਮੈਨੂੰ ਔਰ ਸਾਡੇ ਭਰਾ ਮੁਨੀਸ਼ ਗੁਪਤਾ ਜੀ ਨੂੰ, ਔਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ। ਔਰ ਅਸੀਂ ਇਹਨਾਂ ਆਸ਼ੀਰਵਾਦ ਦੇ ਨਾਲ ਇਹ ਸੰਕਲਪ ਲੈਂਦੇ ਹਾਂ ਕਿ ਅੱਗੇ ਵੀ ਇਸੇ ਤਰ੍ਹਾਂ ਹੀ ਕੋਸ਼ਿਸ਼ ਕਰਾਂਗੇ ਕਿ ਸੇਵਾ ਕਰਦੇ ਰਹੀਏ।
ਤੇ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਰਹੋ। ਹਜੇ ਕਰੋਨਾ ਮਾਰ ਜਿਹੜੀ ਵਾਇਰਸ ਹੈ, ਹਜੇ ਖਤਮ ਨਹੀਂ ਹੋਇਆ। ਸੋਸ਼ਲ ਡਿਸਟੈਂਸ ਦਾ ਧਿਆਨ ਰੱਖੋ, ਮਾਸਕ ਲਗਾ ਕੇ ਰੱਖੋ ਔਰ ਆਪਣੇ ਘਰਾਂ ਦੇ ਵਿੱਚ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲੋ। ਤੇ ਉਸ ਤੋਂ ਇਲਾਵਾ ਮੈਂ ਲੁਧਿਆਣਾ ਵਾਸੀਆਂ ਨੂੰ ਕਹਾਂਗਾ ਕਿ ਬਹੁਤ ਹੀ ਘਰ ਘਰ ਦੇ ਵਿੱਚ ਬੈਠ ਕੇ ਜਿੰਨਾ ਤੁਸੀਂ ਬੈਠ ਸਕਦੇ ਹੋ ਬੈਠੋ ਔਰ ਪਰਮਾਤਮਾ ਦਾ ਨਾਮ ਜਪੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਤੇ ਸਰ, ਜਿਹੜੇ ਪ੍ਰਵਾਸੀ ਮਜ਼ਦੂਰ ਆਪਣੇ ਘਰਾਂ ਨੂੰ ਅੱਜ ਜਾ ਰਹੇ ਨੇ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਇਹ ਗੱਲ ਸਹੀ ਆ ਕਿ ਕੀ ਤੁਹਾਡੇ ਕੀ ਵਿਚਾਰ ਨੇ?
ਹਾਂਜੀ, ਮੈਂ ਪ੍ਰਵਾਸੀ ਭਰਾਵਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਇਹ ਵੀ ਤੁਹਾਡਾ ਪ੍ਰਵਾਸੀ ਨਹੀਂ ਹੈਗਾ, ਤੁਸੀਂ ਸਾਡੇ ਭਰਾ ਹੋ। ਪੰਜਾਬ ਵੀ ਤੁਹਾਡਾ, ਤੁਹਾਡੇ ਹੀ ਦਿੱਤਾ ਹੋਇਆ ਵਾ, ਸਾਰੀ ਤੁਹਾਡੀ ਦਿੱਤੀ ਹੋਈ ਦੇਣ ਹੈ। ਫੈਕਟਰੀਆਂ ਤੁਸੀਂ ਚਲਾਉਂਦੇ ਹੋ, ਦੁਕਾਨਾਂ ਤੇ ਤੁਸੀਂ ਹੋ, ਹਰ ਪਾਸੇ ਤੁਸੀਂ ਹੋ। ਜੇ ਤੁਸੀਂ ਪੰਜਾਬ ਨੂੰ ਛੱਡ ਕੇ ਜਾਓਗੇ ਤੇ ਪੰਜਾਬ ਭਰਾ ਭਰਾਵਾਂ, ਤੁਸੀਂ ਸਾਡੇ ਭਰਾ ਪੂਰਬੀ ਭਰਾ ਹੋ, ਅਸੀਂ ਤੁਹਾਡੇ ਪੰਜਾਬੀ ਭਰਾ ਵਾਂ, ਇੱਕ ਦੂਜੇ ਬਗੈਰ ਗੱਡੀ ਨਹੀਂ ਚੱਲ ਸਕਦੀ। ਤੁਹਾਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇੱਥੇ ਰਹੋ, ਪਰਮਾਤਮਾ ਤੇ ਵਿਸ਼ਵਾਸ ਰੱਖੋ ਕਿ ਕਰੋਨਾ ਵਾਇਰਸ ਮਹਾਮਾਰੀ ਹੈ ਜੋ ਬਹੁਤ ਜਲਦ ਦੂਰ ਹੋਏਗੀ, ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਅੱਗੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਦੇ ਹਾਂ, ਇਸੇ ਤਰ੍ਹਾਂ ਹੀ ਆਪਾਂ ਕਰਦੇ ਰਹਾਂਗੇ। ਜੇ ਪ੍ਰਵਾਸੀ ਭਰਾ ਮੇਰੇ ਇਸ ਵੀਡੀਓ ਨੂੰ ਦੇਖ ਰਹੇ ਆ ਤਾਂ ਮੈਂ ਬੇਨਤੀ ਕਰੂੰਗਾ ਹੱਥ ਜੋੜ ਕੇ ਕਿ ਇੱਥੇ ਰਹੋ, ਦੂਰ ਨਾ ਜਾਓ। ਅਸੀਂ ਇੱਕ ਦੂਜੇ ਦੇ ਭਰਾ ਵਾਂ, ਹਮੇਸ਼ਾ ਹੀ ਰਵਾਂਗੇ ਸਾਰੀ ਉਮਰ। ਅਸੀਂ ਸਾਰਿਆਂ ਨੇ ਇੱਕ ਦੂਜੇ ਦੇ ਨਾਲ ਰਲ ਮਿਲ ਕੇ ਫੈਕਟਰੀ ਆਪਾਂ ਕਾਮਯਾਬ ਕਰਨੀ ਹੈ। ਕਹਿਣ ਦਾ ਭਾਵ ਕਿ ਇਕੱਲਾ ਪੰਜਾਬ ਨਹੀਂ, ਪੂਰੇ ਦੇਸ਼ ਨੂੰ ਅਸੀਂ ਜੋ ਹੈ ਪ੍ਰਫੁੱਲਿਤ ਕਰਨਾ ਹੈ ਔਰ ਤੁਹਾਡੇ ਬਗੈਰ ਇਹ ਅਧੂਰਾ ਹੈ। ਇੰਨਾ ਹੀ ਕਹਿੰਦਾ ਹੋਇਆ ਮੈਂ ਸਭ ਦਾ ਇੱਕ ਵਾਰੀ ਫੇਰ ਬੇਨਤੀ ਕਰਾਂਗਾ ਕਿ ਕੋਈ ਪ੍ਰਵਾਸੀ ਭਰਾ ਜਾਵੇ ਨਾ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੈ ਤੇ ਰਲ ਮਿਲ ਕੇ ਅਸੀਂ ਜਿਸ ਤਰ੍ਹਾਂ ਕਿ ਚੁਰੰਜਾ ਦਿਨ ਤੋਂ ਪਿੱਛੇ ਲਗਾਤਾਰ ਲੱਗੇ ਹੋਏ, ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਨਾਲ ਹੈ, ਪੰਜਾਬ ਸਰਕਾਰ ਵੀ ਹੈ, ਕੇਂਦਰ ਸਰਕਾਰ ਵੀ ਹੈ, ਸਾਰੇ ਤੁਹਾਡੇ ਨਾਲ ਆ ਤੇ ਇੱਥੇ ਹੀ ਰਹੋ ਜੀ।
ਹਮੇਸ਼ਾ ਹੀ ਤੁਸੀਂ ਅੱਗੋਂ ਵੀ ਤੁਹਾਡੀ ਸੇਵਾ ਇਸੇ ਤਰ੍ਹਾਂ ਜਾਰੀ ਰਹੂਗੀ ਯਾਨੀ
ਹਾਂ, ਮੈਂ ਤੁਹਾਨੂੰ ਉਸ ਬਾਰੇ ਦੱਸਣਾ ਚਾਹੁੰਦਾ ਕਿ ਜ਼ਿਲ੍ਹਾ ਭਾਰਤੀ ਜਨਤਾ party social media I T cell ਵੱਲੋਂ ਕੱਲ੍ਹ ਅਸੀਂ ਪੂਰੇ ਵਿਸ਼ਵ ਦੇ ਕਲਿਆਣ ਦੇ ਲਈ ਇੱਕ ਮਹਾਯੱਗ ਇੱਥੇ ਕਰਾਇਆ ਗਿਆ ਸੀਗਾ ਸੰਕਟ ਮੋਚਨ ਹਨੂਮਾਨ ਮੰਦਿਰ ਦੇ ਅੰਦਰ। ਤੇ ਮੈਂ ਇਹ ਨਹੀਂ ਕਹਿੰਦਾ ਕਿ ਸੇਵਾ ਬੰਦ, ਸੇਵਾ ਕਦੇ ਕਿਸੇ ਦੀ ਬੰਦ ਨਹੀਂ ਹੋ ਸਕਦੀ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ ਤੇ ਗੋਲਡੀ ਸੱਭਰਵਾਲ ਨੂੰ, ਮਨੀਸ਼ ਗੁਪਤਾ ਜੀ ਨੂੰ ਹਮੇਸ਼ਾ ਯਾਦ ਰੱਖੋ। ਨੜਿਨਵੇਂ ਅੱਠ ਸੌ ਛਿਆਸੀ ਸਤੱਤਰ ਅੱਠ ਸੌ ਛਿਆਸੀ ਮੇਰਾ ਮੋਬਾਈਲ ਨੰਬਰ ਹੈ। ਜਦੋਂ ਮਰਜ਼ੀ ਆਪਣੇ ਭਰਾ ਨੂੰ ਯਾਦ ਕਰੋ, ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਅਸੀਂ ਕੋਈ ਦੇਣ ਨਹੀਂ, ਅਸੀਂ ਕੁਝ ਦੇਣ ਵਾਲੇ ਨਹੀਂ ਹੈਗੇ। ਅਸੀਂ ਮੈਂ ਹਰ ਵੀਡੀਓ ਵਿੱਚ ਇਹੀ ਬੋਲਦਾ ਕਿ ਅਸੀਂ ਕੁਝ ਦੇ ਨਹੀਂ ਸਕਦੇ ਤੁਹਾਨੂੰ, ਅਸੀਂ ਤਾਂ ਸਿਰਫ ਤੁਹਾਡੀ ਆਸ਼ੀਰਵਾਦ ਲੈਣ ਆਉਂਦੇ ਹਾਂ, ਸਿਰਫ ਸੇਵਾ ਕਰਦੇ ਹਾਂ। ਅਸੀਂ ਸੇਵਾ ਭਾਵ ਦੇ ਨਾਲ ਬੜੇ ਨਿਮਾਣੇ ਹੋ ਕੇ ਤੁਹਾਡੀ ਸੇ- ਸੇਵਾ ਕਰਨਾ ਚਾਹੁੰਦੇ ਹਾਂ ਤੇ ਜਿੰਨੀ ਕੁ ਸਾਡੇ ਕੋਲ ਤਿਲ ਫੁੱਲ ਹੁੰਦੇ ਆ, ਅਸੀਂ ਉਨੀ ਕੁ ਕਰਦੇ ਹਾਂ ਜੀ। ਹੁਕਮ।
चाहेंगे, आपने आज गोल्डी सब्रवाल जी का सम्मान किया, इस विषय में आप क्या कहना चाहेंगे?
ਅ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਗੋਲਡੀ ਸੱਭਰਵਾਲ ਜੀ ਪਿਛਲੇ ਚੁਰੰਜਾ ਪਚਵੰਜਾ ਦਿਨਾਂ ਤੋਂ ਲੋਕਾਂ ਦੀ ਸੇਵਾ ਕਰਦੇ ਪਏ ਨੇ ਤੇ ਇਸ ਉਪਰਾਲੇ ਨੂੰ ਦੇਖਦੇ ਹੋਏ ਸਾਡੇ ਜਿਹੜੇ ਬਾਊ ਜੀ ਹੈਗੇ ਨੇ, ਪੰਡਿਤ ਬਾਬੂ ਰਾਮ ਭਾਰਦਵਾਜ ਜੀ, ਉਹਨਾਂ ਨੇ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਬੁਲਾਇਆ ਤੇ ਗੋਲਡੀ ਜੀ ਨੂੰ ਸਨਮਾਨਿਤ ਕੀਤਾ ਤੇ ਸਾਡੇ ਨਾਲ ਮਨੀਸ਼ ਸਾਹੂ ਜੀ, ਉਹਨਾਂ ਦਾ ਵੀ ਸਨਮਾਨਿਤ ਕੀਤਾ। ਇਸ ਤਰ੍ਹਾਂ ਵਧੀਆ ਕੰਮ ਕਰਦੇ ਰਹਿਣ, ਇਸ ਤਰ੍ਹਾਂ ਦੇ ਲੋਕਾਂ ਨੂੰ ਪ੍ਰੇਰ ਅ, ਪ੍ਰੇਰਨਾ ਦੇਣ ਦੇ ਲਈ ਬਾਊ ਜੀ ਉਹਨਾਂ ਨੂੰ ਇਹਨਾਂ ਨੂੰ ਸਨਮਾਨਿਤ ਕੀਤਾ।
ਤੁਸੀਂ ਇਸ ਮਹਾਮਾਰੀ ਦੇ ਦੌਰ 'ਚ ਸੰਗਤ ਨੂੰ ਕੀ ਆਪਣੀ ਵਿਸ਼ੇਸ਼ ਦੇਣਾ ਚਾਹੋਗੇ ਮੈਸੇਜ?
ਹਾਂਜੀ, ਇਹ ਬਸ ਇਹੀ ਹੈ ਜੀ ਕਿ ਆਪਣੇ ਘਰੇ ਰਹੋ ਜਾਂ ਜੇ ਸੋਸ਼ਲ ਡਿਸਟੈਂਸਿੰਗ ਬਣਾਓ ਤੇ ਜਿੰਨਾ ਹੋ ਸਕੇ ਇਮਿਊਨਿਟੀ ਇਮਿਊਨਿਟੀ ਵੱਲ ਵੀ ਧਿਆਨ ਦਿਓ ਤੇ ਆਪਣੇ ਅ, ਜਿਹੜੇ ਅ, ਅਫਵਾਹਾਂ ਤੋਂ ਬਚੋ, ਫੇਕ ਨਿਊਜ਼ ਜਿਹੜੀ ਆ ਰਹੀਆਂ ਨੇ ਉਹਨਾਂ ਤੋਂ ਵੀ ਬਚੋ ਜਿੰਨਾ ਹੋ ਸਕੇ ਤੇ ਪਰਮਾਤਮਾ ਦਾ ਨਾਮ ਸਿਮਰਨ ਕਰੋ।
ਠੀਕ।